ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਤੇ ਮੋਗੇ ਤੋਂ ਜਦੋਂ ਆਪਾਂ ਬਰਨਾਲੇ ਵਾਲੇ ਪਾਸੇ ਨੂੰ ਜਾਂਦੇ ਆ ਤੇ ਬੁੱਗੀਪੁਰਾ ਚੌਂਕ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਪਿੰਡ ਪਿੰਡ ਮਿੱਤਰੋ ਡਾਲਾ। ਡਾਲੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਜਿਸ ਘਰੇ ਮੌਜੂਦ ਆ ਮਿੱਤਰੋ ਘਰੇਲੂ ਪਰਿਵਾਰ ਆ, ਤੇ ਬਾਈ ਹੁਣਾਂ ਦੇ ਕੋਲੇ ਇੱਕ ਪਲੂਣ ਪਹਿਲਾ ਸੂਆ ਸੂਰਈ ਕੱਟੀ ਵਿਕਾਊ ਆ। ਬਹੁਤ ਚੰਗੇ ਡਿਜ਼ਾਈਨਾਂ ਦੇ ਵਿੱਚ ਕਰਮਾਂ ਵਾਲੀ ਨੂੰ ਪ੍ਰਮਾਤਮਾ ਨੇ ਹੁਸਨ ਲਾਇਆ ਹੋਇਆ ਵਾ ਮਿੱਤਰੋ। ਕੀ ਇਹਦੀ ਗੱਲਬਾਤ ਆ, ਕਿੰਨੇ ਦਿਨਾਂ ਦੀ ਕੱਚੀ ਆ, ਸਾਰੀਆਂ ਡਿਟੇਲਾਂ ਦੇ ਬਾਰੇ ਜਾਣਦੇ ਆ, ਮਿਲਦੇ ਬਾਈ ਨੂੰ, ਕਰਦੇ ਆ ਗੱਲਬਾਤ ਵੀਰ ਦੇ ਨਾਲ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਬਾਈ ਜੀ।
ਸੇਤਾ ਦੇ ਪਰਿਵਾਰ ਵੀਰੇ?
ਹਾਂਜੀ, ਠੀਕ ਹੈ ਜੀ ਬਾਈ ਜੀ।
ਅੱਛਾ, ਨਾਮ ਦੱਸ ਦਈਏ ਵੀਰੇ ਕਿਹਨਾਂ ਦੀ ਆਪਣਾ?
ਆ ਸੁਖਚੈਨ ਸਿੰਘ ਬਾਈ ਜੀ।
ਹਾਂ, ਠੀਕ ਆ ਵੀਰੇ, ਘਰ ਆਪਣਾ ਕਿੱਥੇ ਜਾ ਗਿਆ ਵੀਰੇ?
ਆ ਮਹਿਣਾ ਰੋਡ ਜੀ, ਪਿੰਡ ਡਾਲਾ ਜੀ।
ਪਿੰਡ ਡਾਲਾ।
ਹਾਂਜੀ,
ਅੱਛਾ ਵੱਡੇ ਬਾਈ, ਜਿਹੜੀ ਆਪਾਂ ਝੋਟੀ ਵੇਚਣੀ ਹੈ ਪਹਿਲਣੀ ਆ ਵੀਰੇ?
ਪਹਿਲੇ ਸੂਏ ਬਾਈ ਜੀ। ਹਾਂਜੀ, ਦਸ ਦਿਨ ਪਏ ਹੈ ਬਾਈ ਜੀ।
ਠੀਕ ਹੈ, ਕਿੰਨੇ ਦਿਨ ਬਾਕੀ ਆ ਇਹਦੇ ਵੀਰੇ? ਹਜੇ ਤਾਂ ਦਸ ਦਿਨ ਪਏ ਆ।
ਹਾਂਜੀ, ਇਹ ਆਪ ਸਰਕਾਰੀ ਸੀਮਨ ਦੀ ਆ ਬਾਈ ਜੀ, ਗੋਪੀ ਵਾਨੇ ਦੇ ਲੱਗਾ ਵਾ।
ਅੱਛਾ, ਕਿਹੜੇ ਸੀਮਨ ਦੀ ਇਹ ਆਪ ਆ ਬਾਈ? ਹਾਂਜੀ, ਗੋਪੀ ਵੰਡ ਤੋਂ ਇਹ ਗੱਭਣ ਆ। ਕਿਆ ਬਾਤ ਆ ਵੀਰੇ।
ਹਾਂਜੀ ਹਾਂਜੀ ਜੀ,
ਅੱਛਾ, ਫਿਰ ਤਾਂ ਮੰਨ ਲਾ ਕਹਿ ਸਕਦੇ ਆ ਆਪਾਂ ਵੀ ਝੋਟੀ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਚੌਦਾਂ।
ਵਧੀਆ ਬਾਈ ਜੀ। ਮਾਂ ਦਾ ਬਹੁਤ ਚੰਗਾ ਰਿਕਾਰਡ ਆ, ਪੰਦਰਾਂ ਲੀਟਰ ਪਲੱਸ ਆ।
ਹੂੰ, ਥੱਲੋਂ ਵੀ ਖਰੀ ਆ ਯਾਰ ਜਿੰਨੀ ਹੈਗੀ।
ਹਾਂਜੀ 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 ਜੀ।
ਹੂੰ, ਨਹੀਂ ਠੀਕ ਆ ਬਾਈ। ਥਣ ਥਨੋੜ ਵੀ ਪ੍ਰਮਾਤਮਾ ਨੇ ਬਹੁਤ ਚੰਗਾ ਲਾਇਆ।
ਹਾਂਜੀ ਹਾਂਜੀ ਹਾਂਜੀ,
ਇੱਕ ਨਾਲ ਹੈਗਾ ਥਣ ਦੇ ਛਾਕ ਆ ਉਹ।
ਦੋਨੇ ਪਾਸੇ ਆ, ਛੋਟੀਆਂ ਛੋਟੀਆਂ, ਪਰ ਚੱਲ ਵਾਲੇ ਬਿਲਕੁਲ ਨਹੀਂ ਗਾ।
ਠੀਕ ਆ ਬਈ, ਮੰਨ ਲਓ ਦਾਗੀ ਆ।
ਹਾਂਜੀ, ਦਾਗੀ। ਹਾਂਜੀ ਜੀ ਜੀ ਜੀ
ਠੀਕ, ਬਿਲਕੁਲ ਠੀਕ ਆ ਵੀਰੇ। ਅੱਛਾ, ਸਿੰਗੀ ਸੁੰਗੀ ਵੱਲੋਂ ਵੀ ਝੋਟੀ ਚੰਗੀ ਆ ਯਾਰ, ਹਨਾ?
ਜੀ ਜੀ ਜੀ।
ਹੂੰ, ਅੱਛਾ ਰੇਟ ਕੀ ਰਹੂਗਾ ਵੀਰੇ ਇਹਦਾ ਯਾਰ?
ਫੋਨ ਤੇ ਕਰ ਲਾਂਗੇ ਬਾਈ ਜੀ, ਨਵੇੜੀ ਦੀਜੇ ਡੇਢ ਜੀ।
ਨਹੀਂ ਨਿਬੇੜ ਦੇ ਕੰਮ ਯਾਰ। ਹੋਰ ਹਾਂ, ਬਾਅਦ ਤੇ ਗੱਲ ਗੱਲ ਦੱਸਣਾ ਤਾਂ ਪੈਣਾ ਹੀ ਆ।
ਹਾਂਜੀ, ਕੋਈ ਨਾ ਜੀ, ਕੋਈ ਨਾ ਜੀ।
ਹਾਂ, ਕੋਈ ਨਾ, ਨੀਂਹ ਪੱਥਰ ਤਾਂ ਰੱਖਾਂਗੇ ਫੇਰ ਹੀ ਬਈ ਗੱਲ ਬਣਨੀ, ਚਵਾਰਾ ਤਾਂ ਫੇਰ ਹੀ ਪੈਣਾ।
ਹਾਂਜੀ ਬਾਈ ਜੀ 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 ਜੀ।
ਹਾਂ, ਦੱਸੀ ਮਾੜਾ ਜਿਹਾ। ਡੇਢ ਲੱਖ।
ਡੇਢ ਲੱਖ ਬਾਈ ਜੀ।
ਚੱਲ ਠੀਕ ਆ ਬਈ, ਕੋਈ ਗੱਲ ਨਹੀਂ।
ਹਾਂਜੀ,
ਧੰਨ ਆ ਯਾਰ ਤੇਰਾ ਸਾਂਭਿਆ ਭਾਈ ਦੋ ਮੰਗ, ਇਹਦੇ ਵਿੱਚ ਕਾਹਦੀ ਗੱਲ ਆ? ਹਾਂ, ਹਾਂ, ਤਰੀਕ ਪਾ ਦੋ, ਕੋਈ ਗੱਲ ਨਹੀਂ।
ਤਰੀਕ ਪਾ ਦਿਓ ਜੀ।
ਲੈ ਬਈ ਤੋਰ ਦੇ ਮਾੜੀ ਜੀ ਨੂੰ, ਖੋਲੀ ਅਗਲੀ ਲੰਮੀ ਤੋਰਦੀ ਮੇਰਾ ਬਾਈ। ਹਾਂ, ਇੱਥੋਂ ਮੋੜ ਲਾ, ਮੋੜ ਲਾ, ਮੋੜ ਲਾ।
ਬਸ
ਬਾਈ ਨੇ ਨਾ ਬਈ ਸੰਗਲ ਲਾ ਕੇ ਧਲਿਆਰਾ ਪਾਤਾ ਤੇ ਪਿਊਸ ਕਰ ਲਾ ਵੀਡੀਓ।
ਕੋਈ ਨਾ ਜੀ।
ਸਿੰਗੀ ਸੁੰਗੀ ਸਾਰਾ ਕੁਝ ਹੀ ਪ੍ਰਮਾਤਮਾ ਨੇ ਨਾ ਯਾਰ ਹੁਸਨਾ ਸੁਣਾ ਲਓ ਵੀ ਕੱਟੀ ਦੇ ਕੋਕੇ ਜੜੇ ਹੋਏ। ਲਿਆ ਵੀਰੇ, ਇੱਥੇ ਹੀ ਲਿਆ। ਹਾਂ, ਬਾਕੀ ਪ੍ਰਮਾਤਮਾ ਨੇ ਹਜੇ ਤਾਂ ਬਾਈ ਥੱਲੋਂ ਤਾਂ ਨਾ ਜਗਾੜਾ ਜਿਹੜਾ ਲਾਉਣਾ ਉਹ ਤਾਂ ਗੱਲਬਾਤ ਟਿਕਾਣੇ ਲਾਉਣੀ ਆ, ਤੁਹਾਨੂੰ ਆਪ ਪਸੰਦ ਆਊ। ਇੱਕ ਫੋਟ ਹੈਗੀ ਆ ਬਈ ਮਾੜੀ ਜਿਹੀ ਥਣ ਦੇ ਨਾਲ, ਬਾਕੀ ਓਕੇ ਆ ਜਮਾਂ ਦੋਵੇਂ ਪਾਸੇ ਨਿੱਕੀਆਂ ਨਿੱਕੀਆਂ, ਜਿਵੇਂ ਆਪਾਂ ਦਾਗੀ ਕਹਿ ਦਿੰਦੇ ਹੁੰਦੇ ਨਾ, ਇਹ ਇੱਕ ਗੱਲ ਹੈਗੀ ਵੀ ਚੰਗੀਆਂ ਹੁੰਦੀਆਂ, ਨਜ਼ਰ ਨਹੀਂ ਲੱਗਣ ਦਿੰਦੀਆਂ। ਮੈਂ ਕਿਸੇ ਗੱਲ ਤੋਂ ਸੁਣੀ ਸੀ, ਬਾਕੀ ਮੈਂ ਇਹ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦਾ। ਮੈਂ ਵਾਹਿਗੁਰੂ ਨੂੰ ਬਾਹਲਾ ਭਰੋਸਾ ਰੱਖਦਾ ਹੁੰਦਾ, ਜਿਹਦੇ ਤੋਂ ਮੰਗੀਏ ਉਹ ਦਿੰਦਾ ਜ਼ਰੂਰ ਆ। ਕਹਿੰਦਾ ਹੁੰਦਾ ਸੱਚੀ ਨੀਤ ਨਾਲ ਨੇੜੇ ਜਾਈਏ ਤਾਂ ਉਹ ਠੇਡੇ ਖਾਣ ਨਹੀਂ ਦਿੰਦਾ। ਪਰਮਾਤਮਾ ਤੋਂ ਮੰਗਿਆ ਕਰੋ, ਕਿਸੇ ਤੇ ਸੜਿਆ ਨਾ ਕਰੋ, ਕਿਸੇ ਦੀ ਰੀਸ ਕਰਿਆ ਕਰੋ, ਕਿਸੇ ਤੇ ਮੱਚਿਆ ਨਾ ਕਰੋ। ਤੇ ਇਹ ਬਾਈ ਨੰਬਰ ਦੱਸ ਦੀ ਮੈਨੂੰ ਕਿਹਨਾਂ ਦੀ ਵੀਰੇ ਆਪਣਾ।
ਅਠਾਨਵੇਂ ਇੱਕ ਚਾਲੀ ਜੀ ਅੱਸੀ ਸੱਤ ਤਰਵੰਜਾ, ਅਠਾਨਵੇਂ ਇੱਕ ਚਾਲੀ ਅੱਸੀ ਸੱਤ ਤਰਵੰਜਾ ਜੀ।
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ। ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ। ਮੋਗੇ ਜ਼ਿਲ੍ਹੇ ਦੇ ਪਿੰਡ ਡਾਲੇ ਦੇ ਵਿੱਚੋਂ ਬਾਈ ਦੇ ਘਰੋਂ ਵੀਡੀਓ ਦਿਖਾਈ ਹੈ ਮਿੱਤਰੋ। ਪਲੂਣ ਕੱਟੀ ਆ, ਪਹਿਲਾ ਸੂਆ ਸੂਣ ਵਾਲੀ ਆ, ਦਸਾਂ ਦਿਨਾਂ ਦੀ ਕੱਚੀ ਆ। ਜਦੋਂ ਦਸ ਦਿਨ ਮੈਂਹ ਦੇ ਵਿੱਚ ਰਹਿੰਦੇ ਹੋਣ ਨਾ ਮਿੱਤਰੋ, ਤੇ ਮੈਂਹ ਪੱਬਾ ਭਾਰ ਤੁਰਦੀ ਹੁੰਦੀ ਆ, ਤੇ ਇਹਦੇ ਵਿੱਚ ਉਹ ਜੋਸ਼ ਉਹ ਹੋਸ਼ ਮੱਝ ਦੇ ਵਿੱਚ ਆਮ ਨਜ਼ਰ ਆਇਆ ਮੈਨੂੰ। ਚੰਗੀ ਥੱਲੋਂ ਬਣ ਕੇ ਚੰਗੀ ਟਿਕਾਣੇ ਦੀ ਤਿਆਰ ਹੋ ਕੇ ਕਰਮਾਂ ਵਾਲੀ ਸੂਗੀ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਡੇਢ ਲੱਖ ਰੁਪਈਆ ਡਿਮਾਂਡ ਆ।